ਖਾਲਿਸਤਾਨੀ ਕਹਿੰਦੇ ਆ, ਸਾਨੂੰ ਅੱਤਵਾਦੀ ਕਿਹਾ ਜਾਂਦਾ ਹੈਗਾ, ਜੇ ਅਸੀਂ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਚੱਲਦੇ ਹਾਂ।
ਯਾਰ, ਪੰਜਾਬ ਦਾ ਹਿੰਦੂ ਇਹਨਾਂ ਨੂੰ ਕਦੋਂ ਅੱਤਵਾਦੀ ਕਹਿ ਰਿਹਾ? ਪੰਜਾਬ ਦਾ ਕਿਸਾਨ ਹੈ ਜਿਹੜਾ, ਪੰਜਾਬ ਦਾ ਹਿੰਦੂ ਕਿਸਾਨ ਹੈ, ਕਦੋਂ ਇਹਨਾਂ ਨੂੰ ਖਾਲਿਸਤਾਨੀ ਕਹਿ ਰਿਹਾ? ਜੇ ਇਹ
ਪਰ ਕੁਝ ਸ਼ਿਵ ਸੈਨਾ ਆਗੂ ਹੈਗੇ ਨੇ ਜਿਹੜੇ ਬਿਆਨ ਦਿੰਦੇ ਨੇ ਸੋਸ਼ਲ ਮੀਡੀਆ ਤੇ ਆ ਕੇ, ਚੈਨਲ ਤੇ ਵੀ ਇੰਟਰਵਿਊ ਦਿੰਦੇ।
ਯਾਰ, ਫਿਰ ਉਹਨਾਂ ਦੇ ਘਰਾਂ ਦੇ ਬਾਹਰ ਲਾਹਨ ਧਰਨਾ ਲਾਉਂਦੇ ਕਿਉਂ ਨਹੀਂ? ਉਹਨਾਂ ਦੇ ਘਰਾਂ ਦੇ ਬਾਹਰ ਲਾਹਨ ਧਰਨਾ
ਮੇਰੀ ਵੀ ਬੀਤੇ ਦਿਨੀ ਇੱਕ ਸ਼ਿਵ ਸੈਨਾ ਆਗੂ ਨਾਲ ਇੰਟਰਵਿਊ ਹੋਈ ਸੀ, ਉਹ ਕਹਿੰਦੇ ਵੀ ਇਹ ਤਾਂ ਫੇਲ ਨੇ, ਇਹ ਤਾਂ ਕਿਸਾਨ ਵਿਹਲੇ ਨੇ, ਆ ਕੇ ਬੈਠ ਜਾਂਦੇ ਆ।
ਨਹੀਂ। ਦੇਖੋ ਜੀ, ਇਹਨਾਂ ਨੇ ਫੇਲ ਵਾਲਾ ਕੰਮ ਆਪੇ ਕਰ ਲਿਆ, ਹੁਣ ਉਹਨਾਂ ਨੂੰ ਗੱਲਾਂ ਕਰਨ ਦਾ ਮੌਕਾ ਦੇ ਰਹੇ ਨੇ।
ਹੂੰ
ਜਦੋਂ ਜਿਹੜਾ ਹਿੰਦੂ ਕਿਸਾਨ ਹੈ, ਅਸੀਂ ਖੇਤੀ ਨਹੀਂ ਕਰਦੇ ਕਿ ਸਾਡੀ ਕਣਕ ਇਹਨਾਂ ਤੋਂ ਵੱਧ ਵਿਕ ਜਾਂਦੀ ਹੈ ਕਿ ਇਹਨਾਂ ਤੋਂ ਘੱਟ ਵਿਕਦੀ ਹੈ? ਸਾਡੀ ਕਣਕ ਲੋਕ ਖਾਂਦੇ ਨਹੀਂ ਜੇ ਇਹਨਾਂ ਦੀ ਖਾਂਦੇ ਆ।
ਹੂੰ
ਇਹ ਗੱਲਾਂ ਜਿਹੜੀਆਂ ਕਰਨ ਵਾਲੀਆਂ ਫਿਰਕੂ ਗੱਲਾਂ ਨੇ, ਇਹਨਾਂ ਗੱਲਾਂ 'ਚ ਕੋਈ ਦਮ ਖਮ ਨਹੀਂ। ਮੈਂ ਇਹਨਾਂ ਨੂੰ ਵੀ ਇੰਨੀ ਅਹਿਮੀਅਤ ਨਹੀਂ ਦਿੰਦਾ ਜਿਹੜੇ ਸ਼ੰਭੂ ਬਾਰਡਰ ਤੇ ਟੈਂਟਾ ਕਰਦੇ ਸੀ, ਤੇ ਮੈਂ ਉਹਨਾਂ ਦੀ ਵੀ ਗੱਲਾਂ ਨੂੰ ਇੰਨੀ ਅਹਿਮੀਅਤ ਨਹੀਂ ਦਿੰਦਾ ਜਿਹੜੇ ਇਹਨਾਂ ਨੂੰ ਗਲਤ ਕਹੀ ਜਾਂਦੇ ਸੀ, ਕਿਉਂਕਿ ਮੈਂ 2% ਇਸ ਭਾਈਚਾਰੇ 'ਚੋਂ ਗਿਣਦਾ ਵੀ ਇਹ ਮਲੰਗਪੁਣੇ ਕਰਦੇ ਆ, ਤੇ 2% ਸਾਡੇ ਵਾਲੇ ਭਾਈਚਾਰੇ 'ਚੋਂ ਮਲੰਗਪੁਣੇ ਕਰਦੇ ਆ।
ਹੂੰ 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 ਹੂੰ।
ਇਹ ਟੋਟਲ 2.5-3% ਦੀ।